ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ S P investigation Harbir Singh Atwal, D S P investigation Sukhamrit Randhawa ਤੇ incharge C I A Patiala inspector Shaminder Singh ਦੀ ਟੀਮ ਨੇ ਦੀਪਕ ਬਨੂੜ ਗੈਂਗ ਦਾ Lawrence Bishnoi ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ, ਜਿਹੜਾ ਨਰਿੰਦਰ ਸ਼ਰਮਾ, ਰਾਜਪੁਰੇ ਦਾ ਰਹਿਣ ਵਾਲਾ ਨਰਿੰਦਰ ਸ਼ਰਮਾ ਉਰਫ ਸ਼ੰਕਰ, ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਿਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ। ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕੱਦਮਿਆਂ 'ਚ ਸੰਗੀਨ ਧਾਰਾਵਾਂ ਦੇ ਸਾਨੂੰ ਲੋੜੀਂਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਵੱਧ ਵੱਖ ਜ਼ਿਆਦਾ ਵੱਧ ਮੁਕੱਦਮੇ ਲੁੱਟਾਂ ਖੋਹਾਂ ਦੇ, ਕਾਰ ਲੁੱਟਣ ਦੇ, ਇਰਾਦਾ ਕਤਲ ਦੇ ਦਰਜ ਨੇ। ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ। ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ। ਦੀਪਕ ਬਨੂੜ ਗੈਂਗ, ਜਿਹੜਾ Lawrence Bishnoi ਗੈਂਗ ਨਾਲ ਸੰਬੰਧਿਤ ਗੈਂਗ ਹੈਗਾ, ਉਹਦਾ ਇਹ ਗੈਂਗਸਟਰ ਸੀਗਾ ਤੇ ਅ, ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ। ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ, ਵੱਡੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ। ਤੇ ਪਿਛਲੇ ਛੇ ਮਹੀਨਿਆਂ 'ਚ ਪਟਿਆਲਾ ਪੁਲਿਸ ਨੇ ਪੱਚੀ ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ, ਚਾਲੀ ਪਲੱਸ ਵੈਪਨਾਂ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕਤ ਪਟਿਆਲੇ ਦੇ ਟੀਚੇ ਨੂੰ ਇਸੇ ਤਰੀਕੇ ਨਾਲ, ਸਰਗਰਮੀ ਨਾਲ ਇਹਨੂੰ ਅੰਜਾਮ ਦੇਵਾਂਗੇ।